ਇਸ ਚੀਜ਼ ਦਾ ਪਹਿਲਾਂ ਤੁਸੀਂ ਸਕਰੀਨਸ਼ਾਟ ਲੈ ਲਓ, ਉਦੋਂ ਬਾਅਦ ਦੇ ਵਿੱਚ ਮੈਂ ਤੁਹਾਨੂੰ ਨੀਚੇ ਵਾਲਾ ਪਾਰਟ ਸਿਖਾ ਰਹੀ ਹਾਂ। ਇਹਨਾਂ ਦੋਨਾਂ ਫੁੱਲਾਂ ਦੇ ਵਿੱਚ ਫਰਕ ਪਤਾ ਕੀ ਹੈ? ਜਿਹੜੇ ਮੇਰੇ ਹੱਥ ਦੇ ਵਿੱਚ ਫੁੱਲ ਆ ਮੈਂਗੋ ਯੈਲੋ ਵਾਲਾ, ਇਹਦਾ ਕੀ ਆ, ਇਹ ਵਿੱਚ 4 ਪਲਾਈ ਉੱਨ ਆ ਅਤੇ ਜਿਹੜਾ ਉਹ ਸਾਈਡ 'ਤੇ ਪਿਆ ਵਾ ਇਹ ਕਿੰਨੀ ਹੈ? 3 ਪਲਾਈ ਉੱਨ। ਅਤੇ ਇਹਦੇ 'ਤੇ 3 ਪਲਾਈ ਦੇ ਉੱਤੇ ਮੋਟਾ ਕਰੋਸ਼ੀਆ ਲੱਗਿਆ ਹੋਇਆ, ਦੇਖੋ ਫਿਰ ਉਹਦਾ ਸਾਈਜ਼ ਆਪਣੇ ਆਪ ਵੱਡਾ ਹੋ ਗਿਆ। ਹੁਣ 4 ਪਲਾਈ ਆ ਜਿਹੜੀ, ਉਹਦੇ ਉੱਤੇ ਕਰੋਸ਼ੀਆ ਵੀ ਥੋੜ੍ਹਾ ਉਹ ਲੱਗਿਆ ਹੋਇਆ ਵਾ, ਬਰੀਕ ਲੱਗਿਆ ਹੋਇਆ, ਬਰੀਕ ਛੋਟੇ ਨੰਬਰ ਦਾ, ਸੋ ਫਿਰ ਉਹ ਜ਼ਿਆਦਾ ਟਾਈਟ ਟਾਈਟ ਦਿਖਾਈ ਦਿੰਦਾ ਆ। ਸਰਕਲ ਇਹਦਾ ਕਿੱਦਾਂ ਬਣਾਉਣਾ ਆ? ਤੁਸੀਂ ਫੁੱਲ ਦੀ ਤਰ੍ਹਾਂ ਹੀ ਬਣਾਉਣਾ ਆ। 4 ਚੇਨ ਪਾ ਲਓ, ਫਿਰ ਜਿਹੜੀ ਕਰੋਸ਼ੀਆ ਤੁਸੀਂ ਪਹਿਲੀ ਚੇਨ 'ਚ ਲਿਆ ਕੇ ਸਲਿੱਪ ਸਟਿਚ ਕਰ ਲੈਣਾ, ਫਿਰ ਸਰਕਲ ਬਣ ਜਾਣਾ। ਉਹਦੇ ਵਿੱਚ ਆਪਾਂ ਨੇ ਕੀ ਕਰਨਾ ਆ? ਪਹਿਲਾਂ ਇੱਕ ਚੇਨ ਬਣਾਵਾਂਗੇ। ਚੇਨ ਮੈਂ ਕਿਉਂ ਬਣਾਉਂਦੀ ਹਾਂ? ਕਿਉਂਕਿ ਜਦੋਂ ਮੈਂ ਸਰਕਲ ਪੂਰਾ ਕਰਕੇ ਆਉਂਗੀ, ਵਾਪਸ ਚੇਨ ਦੇ ਉੱਤੇ ਸਲਿੱਪ ਸਟਿਚ ਕਰੂੰਗੀ। 7 ਸਿੰਗਲ ਕਰੋਸ਼ੀਏ ਪਾਉਂਗੀ, ਆਫਟਰ then ਇੱਕ ਚੇਨ, ਫਿਰ ਜਿਹੜੇ 7 ਸਿੰਗਲ ਕਰੋਸ਼ੀਏ ਨੇ ਉਹਨਾਂ ਦੇ ਉੱਪਰ 2-2 ਕਰੋਸ਼ੀਏ ਪਾਉਂਗੀ ਸਿੰਗਲ। ਕਿੰਨੇ ਬਣ ਜਾਣਗੇ? 7 ਦੂਣੀ 14, ਠੀਕ ਹੈ। ਆਫਟਰ then third ਰੋ ਤੋਂ ਲੈ ਕੇ 7th ਰੋ ਤੱਕ, ਤੀਜੀ ਲਾਈਨ ਤੋਂ ਲੈ ਕੇ 7ਵੀਂ ਲਾਈਨ ਤੱਕ ਆਪਾਂ ਨਾ ਵਧਾਉਣਾ ਨਾ ਘਟਾਉਣਾ। ਜਿਹੜੇ 14 ਸਿੰਗਲ ਕਰੋਸ਼ੀਆ ਨੇ ਉਹਨਾਂ ਦੇ ਵਿੱਚ ਇੱਕ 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 ਪਾਈ ਜਾਣਾ 14, ਫਿਰ ਸਲਿੱਪ ਸਟਿਚ ਕਰ ਦੇਣਾ ਇੱਕ ਚੇਨ ਦੇ ਉੱਤੇ, ਬੰਦ ਹੋ ਗਈ ਲਾਈਨ, ਫਿਰ ਇੱਕ ਚੇਨ ਬਣਾਉਂਗੀ, ਫਿਰ 14 ਸਿੰਗਲ ਕਰੋਸ਼ੀਆ, ਫਿਰ ਚੇਨ ਦੇ ਉੱਤੇ ਆ ਕੇ ਸਲਿੱਪ ਸਟਿਚ, ਫਿਰ ਇੱਕ ਚੇਨ, ਫਿਰ ਸਿੰਗਲ ਕਰੋਸ਼ੀਆ 14, ਇੱਦਾਂ ਕਰਕੇ 7ਵੀਂ ਲਾਈਨ ਤੱਕ ਆਪਾਂ ਚਲੇ ਜਾਣਾ ਆ। ਹੌਲੀ ਹੌਲੀ ਇਹ ਪਹਿਲਾਂ ਕੌਲੀ ਜਿਹੀ ਬਣ ਜੂਗੀ, ਕੌਲੀ ਤੋਂ ਬਾਅਦ ਇਹਨੇ ਉੱਪਰ ਉੱਪਰ ਨੂੰ ਵਧਣਾ ਸ਼ੁਰੂ ਹੋ ਜਾਣਾ, ਕਿਉਂਕਿ ਨਾ ਤਾਂ ਆਪਾਂ ਇੱਦਾਂ ਇਹਨੂੰ ਸਿੱਧਾ ਕਰ ਲੈਣਾ ਪਹਿਲਾਂ। 1 2 3 4 5, 5 ਇੱਥੇ ਹੋ ਚੁੱਕੀਆਂ ਨੇ ਰੋਜ਼। ਜਦੋਂ ਵੀ ਨਵੀਂ ਸ਼ੁਰੂ ਕਰਨੀ ਆਪਾਂ ਚੇਨ ਬਣਾਉਣੀ ਹੈ, ਕਿਉਂਕਿ ਮੈਂ ਵਾਪਸ ਆ ਕੇ ਇਹਦੇ ਉੱਤੇ ਇੱਕ ਸਲਿੱਪ ਸਟਿਚ ਬਣਾ ਕੇ ਇਹਨੂੰ ਬੰਦ ਕਰ ਦੂੰਗੀ ਇਹ ਵਾਲੀ ਲਾਈਨ ਨੂੰ, ਠੀਕ ਹੈ। ਜਦੋਂ ਆਪਾਂ ਕੋਈ ਰੋ ਬਣਾਉਂਦੇ ਹਾਂ, ਵਧਾਉਂਦੇ ਨਹੀਂ, ਘਟਾਉਂਦੇ ਨਹੀਂ, ਉਹਨੂੰ ਉੱਦਾਂ ਹੀ ਬੁਣੀ ਜਾਂਦੇ ਹਾਂ ਉੱਪਰ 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 ਉੱਪਰ, ਫਿਰ ਉਹ ਕੰਮ ਜਿਹੜਾ ਆ ਸਰਕਲ ਬਣਨ ਦੀ ਬਜਾਏ ਇੱਕ ਡਾਇਰੈਕਸ਼ਨ 'ਚ ਉੱਪਰ ਨੂੰ ਵਧਣਾ ਸ਼ੁਰੂ ਹੋ ਜਾਂਦਾ ਹੁੰਦਾ। ਜਿੱਦਾਂ ਹੁਣ ਤੁਸੀਂ ਦੇਖ ਲਓ, ਆਪਾਂ ਚੇਨ ਕਾਊਂਟ ਕਰਦੇ ਹਾਂ, ਲਾਈਨ 1 2 3 4 5 6 7। ਹੁਣ ਜਿਹੜੀ ਆਪਾਂ 8 ਬਣਾਵਾਂਗੇ, ਉਹ ਜਿਵੇਂ ਆਪਾਂ ਫੁੱਲ ਦੀ ਬਣਾਈ ਸੀ ਕਿੰਗਰੀਆਂ ਜਿਹੀਆਂ, ਇਹ ਦੇਖ ਲਿਓ ਉੱਧਰ ਜਾ ਕੇ ਫਲਾਵਰ ਦੇ ਵਿੱਚ ਉੱਦਾਂ ਹੀ ਬਣਾਉਣੀ ਹੈ ਇਹ।
ਹੁਣ ਤੁਹਾਨੂੰ ਦੱਸ ਦਿੰਦੀ ਹਾਂ। ਪਹਿਲਾਂ ਆਪਾਂ ਚੇਨ ਬਣਾਵਾਂਗੇ, ਆਹ ਚੀਜ਼ ਬਣ ਜਾਏਗੀ। ਚੇਨ, ਉਸੇ ਵਿੱਚ ਸਿੰਗਲ ਕਰੋਸ਼ੀਆ, ਹੁਣ ਇਹਦੇ ਉੱਪਰ ਤਿੰਨ ਵਾਰੀ ਮੈਂ ਚੇਨ ਕਰੂੰਗੀ। 1, 2, 3। ਹੁਣ ਇਹਨੂੰ ਮੈਂ ਅਗਲੀ ਚੇਨ 'ਚ ਜਾ ਕੇ ਜੋੜ ਦੂੰਗੀ। ਸਲਿਪ ਸਟਿਚ ਨਹੀਂ ਕਰਨਾ, ਸਿੰਗਲ ਕਰੋਸ਼ੀਆ ਕਰਨਾ ਆ। ਹੁਣ ਮੈਂ ਤਾਂ ਯਾਨ ਲਵਾਂਗੀ ਤੇ ਸਿੰਗਲ ਕਰੋਸ਼ੀਆ ਬਣਾਵਾਂਗੇ। ਆ ਦੇਖੋ, ਸਿੰਗਲ ਕਰੋਸ਼ੀਆ ਬਣਾ ਕੇ ਬਸ ਫਿਰ ਇਦਾਂ ਹੀ ਐਂਡ ਦੇ ਉੱਤੇ ਜਾ ਕੇ ਆਪਾਂ ਇਹਨੂੰ ਕਿਤੇ ਵੀ ਸਲਿਪ ਸਟਿਚ ਕਰ ਦਾਂਗੇ ਜਿੱਥੋਂ ਆਪਾਂ ਸ਼ੁਰੂ ਕੀਤਾ ਸੀਗਾ। 2, 3, ਸਿੰਗਲ ਕਰੋਸ਼ੀਆ। ਆਪਣੀ ਚੇਨ ਵੱਡੀ ਕਰਕੇ ਉਹਦੇ ਵਿੱਚ ਦੀ ਵਰਕ ਕੱਢ ਕੇ ਗੱਠ ਬਣ ਜਾਣੀ ਹੈ, ਤੁਹਾਨੂੰ ਮੈਂ ਸਿਖਾਈ ਹੋਈ ਹੈ। ਤੇ ਧਾਗਾ ਤੁਸੀਂ ਜਿਹੜਾ ਹੁਣ ਕੱਟੋਗੇ ਉਹਨੂੰ ਛੁਪਾ ਲੈਣਾ, ਕਿ ਮਤਲਬ ਸਫਾਈ ਰੱਖਣੀ ਹੈ, ਨਾਲ ਦੇ ਨਾਲ ਕੰਮ ਕਰਦੇ ਕਰਦੇ ਸਫਾਈ ਰੱਖੀ ਜਾਓਗੇ ਨਾ, ਫਿਰ ਬਾਅਦ ਦੇ ਵਿੱਚ ਔਖਾ ਨਹੀਂ ਹੁੰਦਾ ਜਦੋਂ ਆਪਾਂ ਗਲੂ ਜਾਂ ਜੋੜ ਦਿੰਦੇ ਹਾਂ। ਹੁਣ ਇਹਦਾ ਧਾਗਾ ਕੱਟ ਕੇ ਇੱਦਾਂ ਫਿੱਟ ਕਰ ਦੇਣਾ। ਫਿੱਟ ਕਰਕੇ ਤੁਸੀਂ ਆਪਣੇ ਅਕੋਰਡਿੰਗ ਇਹਨੂੰ ਸਟਿਚ ਕਰ ਲੈਣਾ ਆ, ਠੀਕ ਹੈ। ਚਾਹੇ ਕਿੰਗਰੀਆਂ ਜਿਹੜੀਆਂ ਬਣਾਈਆਂ ਉੱਥੋਂ ਸਟਿਚ ਕਰ ਲਓ, ਇੱਥੋਂ ਕਰ ਲਓ, ਚਾਹੇ ਜਿੱਥੇ ਆਪਣੇ ਸਿੰਗਲ ਕਰੋਸ਼ੀਏ ਦੇ ਆ ਖਤਮ ਹੋ ਗਏ ਸੀ ਸਾਰੇ ਰਾਊਂਡ, ਉੱਥੋਂ ਕਰ ਲਓ, ਤੁਹਾਡੀ ਇੱਛਾ ਆ। ਕੰਧੂਈ ਸੂਈ ਲੈ ਲਓ, ਗੱਠ ਵਾਲਾ ਜਦੋਂ ਗੱਠ ਮਾਰੋਗੇ ਧਾਗੇ 'ਤੇ ਤਾਂ ਗੱਠ ਤੁਹਾਡੀ ਅੰਦਰ ਵਾਲੇ ਪਾਸੋਂ ਦੀ ਪਾ ਕੇ ਸੂਈ ਬਾਹਰ ਵਾਲੇ ਪਾਸੇ ਕੱਢਣੀ ਹੈ, ਠੀਕ ਹੈ।
ਕੋਸ਼ਿਸ਼ ਕਰਿਆ ਕਰੋ, ਜੇ ਤੁਸੀਂ ਪਹਿਲੀ ਵਾਰੀ ਟਰਾਈ ਕਰਨ ਲੱਗੇ ਹੋ, ਨਵਾਂ ਨਵਾਂ ਕਰੋਸ਼ੀਆ ਸਿੱਖਣ ਲੱਗੇ ਹੋ ਨਾ, ਉਹਨੂੰ ਥੋੜ੍ਹੀ ਸਸਤੀ ਉਹ ਲਿਆ ਕਰੋ। ਮੇਰੀ ਇਹ ਵਰਧਮਾਨ ਦੀ ਉੱਨ ਹੈ, ਸੌਕਸ ਕਹਿੰਦੇ ਆ। ਵੈਸੇ ਤਾਂ ਸੌਕਸ ਵਗੈਰਾ ਬਣ ਜਾਂਦੀਆਂ ਨੇ ਇਹਦੇ ਨਾਲ, ਬਣਾਉਣ ਲਈ ਆ, ਪਰ ਜੇ ਸਿੱਖਣਾ ਹੀ ਆ ਤਾਂ ਫਿਰ ਜਿਹੜੇ ਮਰਜ਼ੀ ਉੱਨ ਨਾਲ ਸਿੱਖ ਲਓ। ਜੇ ਤੁਹਾਨੂੰ ਵਧੀਆ ਕਲੈਰਿਟੀ ਨਾ ਆਉਣ ਲੱਗ ਗਿਆ, ਫਿਰ ਆਪਣੀ ਕਾਟਨ ਉੱਨ ਬਾਏ ਕਰਿਓ। ਮੈਂ ਗਲਤੀ ਕੀਤੀ ਸੀ, ਮੈਂ ਪਹਿਲਾਂ ਹੀ ਕਾਟਨ ਉੱਨ ਚੱਕ ਲਿਆਂਦੀ ਸੀ, ਪਰ ਮੈਨੂੰ ਕਰੋਸ਼ੀਆ ਆਉਂਦਾ ਸੀ। ਚਲੋ ਉਹ ਤਾਂ ਬਾਅਦ 'ਚ ਯੂਜ਼ ਹੋ ਜੂਗੀ, ਪਰ ਕੋਸ਼ਿਸ਼ ਕਰੋ ਜੇ ਆ ਫੁੱਲ ਵਗੈਰਾ ਬਣਾਉਣੇ ਸਿੱਖਣੇ ਆ। ਓਸਵਾਲ ਦੀ ਸੌਕਸ ਉੱਨ ਹੈਗੀ ਆ ਅਤੇ ਉੱਪਰ ਵਾਲੀ ਹੈਗੀ ਆ ਓਸਵਾਲ ਦੀ 4 ਪਲਾਈ ਆ, ਇਹ 3 ਪਲਾਈ। ਹੁਣ ਤੁਸੀਂ ਕਿੱਥੋਂ ਸੀਓਗੇ? ਇੱਥੋਂ ਸਿਲਾਈ ਕਰ ਲਿਓ। ਇੰਨਾ ਕੁ ਤਾਂ ਆਪਾਂ ਸਾਰੀਆਂ ਫਰੈਂਡਸ ਨੂੰ ਆਉਂਦਾ ਹੀ ਹੈ। ਧਾਗਾ ਜਿਹੜਾ ਤੁਹਾਨੂੰ ਦੱਸਿਆ ਸੀ, ਦੇਖੋ ਇੱਥੋਂ ਦੀ ਪਾ ਕੇ ਅੰਦਰੋਂ ਦੀ ਬਾਹਰ ਨੂੰ ਸੂਈ ਕੱਢ ਲੈਣੀ ਆਪਣੀ। ਤੁਸੀਂ ਇਹਨੂੰ ਸਟਿਚ ਕਰ ਲੈਣਾ ਹੈ, ਉਹ ਆਪਾਂ ਸਾਰਿਆਂ ਨੂੰ ਆਉਂਦਾ ਹੀ ਆ। ਇੱਥੇ ਫੁੱਲ ਖਤਮ ਹੋ ਚੁੱਕਾ।